ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸੁਰਜੀਤ ਪਾਤਰ ਆਪਣੀ ਲਿਖਤ ਨੂੰ ਨਵੇਕਲੇ ਰੂਪ ਵਿੱਚ ਪ੍ਰਸਤੁਤ ਕਰਨ ਵਾਲਾ ਪੰਜਾਬ ਦਾ ਉਹ ਨਾਮਵਰ ਲੇਖਕ, ਜਿਸ ਨੇ ਜ਼ਿੰਦਗੀ ਦੀ ਬਿਰਹਾ ਨੂੰ, ਜ਼ਿੰਦਗੀ ਦੀ ਸੱਚਾਈ ਨੂੰ ਆਪਣੀ ਕਲਮ ਦੇ ਨਾਲ ਕਵਿਤਾਵਾਂ, ਗੀਤਾਂ ਤੇ ਗਜ਼ਲਾਂ ਦੇ ਰੂਪ ਵਿੱਚ ਲੋਕਾਂ ਦੇ ਸਾਹਮਣੇ ਪਰੋਸਿਆ, ਸੁਰਜੀਤ ਪਾਤਰ। ਸੁਰਜੀਤ ਪਾਤਰ ਜੀ ਦੀ ਕਲਮ ਦੇ ਵਿੱਚੋਂ ਨਿਕਲਿਆ ਇੱਕ ਇੱਕ ਸ਼ਬਦ ਤਾਰੀਖ ਬਣਦਾ ਹੈ। ਜਦੋਂ ਕੋਈ ਖੂਬਸੂਰਤ ਆਵਾਜ਼ ਉਹਨਾਂ ਗੀਤਾਂ ਨੂੰ ਮਿਲਦੀ ਹੈ ਤਾਂ ਸੱਚਮੁੱਚ ਦਿਲ ਕਰਦਾ ਹੈ ਕਿ ਉਸ ਆਵਾਜ਼ ਨੂੰ ਔਰ ਉਸ ਆਵਾਜ਼ ਚੋਂ ਨਿਕਲੇ ਸ਼ਬਦਾਂ ਨੂੰ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਸੁਣੀਏ। ਸੁਰਜੀਤ ਪਾਤਰ ਜੀ ਦੀ ਸਾਹਿਤ ਨੂੰ ਬਹੁਤ ਵੱਡੀ ਦੇਣ ਹੈ। ਅਸਲ ਵਿੱਚ ਸੁਰਜੀਤ ਪਾਤਰ ਇੱਕ ਉਹ ਨਾਮ ਹੈ ਜਿਸ ਨੇ ਜਿੰਨਾ ਵੀ ਕੁਝ ਲਿਖਿਆ ਹੈ, ਉਹ ਉਦਾਹਰਣ ਬਣ ਗਿਆ। 14 ਜਨਵਰੀ 1945 ਨੂੰ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਪਿੰਡ ਪੱਤੜ ਕਲਾਂ ਦੇ ਵਿੱਚ ਆਪ ਜੀ ਦਾ ਜਨਮ ਹੋਇਆ। ਉਹਨਾਂ ਦੇ ਮਾਤਾ ਦਾ ਨਾਮ ਗੁਰਬਖਸ਼ ਕੌਰ ਤੇ ਪਿਤਾ ਦਾ ਨਾਮ ਸਰਦਾਰ ਹਰਭਜਨ ਸਿੰਘ ਹੈ। ਪਾਤਰ ਨੇ ਆਪਣੇ ਪਿੰਡ ਦੇ ਸਕੂਲ ਤੋਂ ਹੀ ਪ੍ਰਾਇਮਰੀ ਦੀ ਸਿੱਖਿਆ ਲਈ ਅਤੇ ਖਾਲਸਾ ਕਾਲਜ ਹਾਈ ਸਕੂਲ ਖਹਿਰਾ ਮੱਝਾ ਤੋਂ 10ਵੀਂ ਪਾਸ ਕੀਤੀ। ਰਣਧੀਰ ਗੌਰਮੈਂਟ ਕਾਲਜ ਕਪੂਰਥਲਾ ਤੋਂ BA ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਦੀ MA ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ PhD ਕੀਤੀ, ਜਿਨ੍ਹਾਂ ਦਾ ਵਿਸ਼ਾ ਵੀ ਗੁਰੂ ਨਾਨਕ ਬਾਣੀ ਵਿੱਚੋਂ ਲੋਕ ਧਾਰਾਵਾਂ ਦਾ ਰੂਪਾਂਤਰਨ ਸੀ। ਆਪਣੇ ਅਧਿਆਪਕ ਅਤੇ ਉੱਘੇ ਨਾਟਕਕਾਰ ਸੁਰਜੀਤ ਸਿੰਘ ਸੇਠੀ ਦੇ ਕਹਿਣ ਤੇ ਹੀ ਉਹਨਾਂ ਆਪਣੇ ਪਿੰਡ ਦੇ ਨਾਮ ਤੋਂ ਪਹਿਲਾਂ ਇੱਕ ਤਖੱਲਸ ਪਾਤਰ ਰੱਖ ਲਿਆ ਜਾਵੇ। ਜਦੋਂ ਸੁਰਜੀਤ ਪਾਤਰ ਜੀ ਨੂੰ ਇਹ ਤਖੱਲਸ ਦਿੱਤਾ ਗਿਆ ਮਰਹੂਮ ਲੇਖਕ ਸੁਰਜੀਤ ਸਿੰਘ ਸੇਠੀ ਜੀ ਵੱਲੋਂ, ਤਾਂ ਉਹਨਾਂ ਨੇ ਇੱਕਦਮ ਆਪਣੇ ਪਿੰਡ ਦਾ ਪਿਛੋਕੜ ਜਿਹੜਾ ਹੈ ਆਪਣੇ ਨਾਮ ਦੇ ਨਾਲ ਰੱਖ ਲਿਆ। ਅਸਲ ਵਿੱਚ ਇਹ ਸ਼ਬਦ ਸੀ ਪੱਤੜ, ਲੇਕਿਨ ਜਦੋਂ ਆਪਾਂ ਇਸ ਨੂੰ ਪਾਵਾਂਗੇ ਤਾਂ ਪਾਤਰ ਹੀ ਬਣ ਜਾਵੇਗਾ। ਸੋ ਇਸ ਕਰਕੇ ਸੁਰਜੀਤ ਪਾਤਰ ਦੇ ਨਾਮ ਨਾਲ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋ ਗਏ। ਦੋਸਤੋ, 11 ਮਈ 2024 ਦੀ ਉਸ ਤਾਰੀਖ ਨੇ ਇਸ ਕਵੀ ਨੂੰ ਸਾਡੇ ਕੋਲੋਂ ਸਰੀਰਕ ਤੌਰ ਤੇ ਹਮੇਸ਼ਾ ਲਈ ਖੋਹ ਲਿਆ। POSU-NAMA ਚੈਨਲ ਹਮੇਸ਼ਾ ਉਹਨਾਂ ਦੇ ਸਾਹਿਤ ਨੂੰ ਲੈ ਕੇ, ਉਹਨਾਂ ਦੀ ਵੰਨਗੀ ਨੂੰ ਲੈ ਕੇ, ਗੀਤਾਂ, ਗਜ਼ਲਾਂ, ਨਜ਼ਮਾਂ ਨੂੰ ਲੈ ਕੇ ਗੱਲ ਕਰਦਾ ਹੈ। 1969 ਦੇ ਵਿੱਚ ਪਾਤਰ ਸਾਹਿਬ ਬਾਬਾ ਬੁੱਢਾ ਕਾਲਜ ਬੀੜ ਸਾਹਿਬ ਅੰਮ੍ਰਿਤਸਰ ਦੇ ਵਿੱਚ ਬਤੌਰ ਲੈਕਚਰਰ ਲੱਗੇ। ਉਸ ਤੋਂ ਬਾਅਦ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅਧਿਆਪਕ ਵਜੋਂ ਨਿਯੁਕਤ ਹੋ ਗਏ। ਇੱਥੇ ਹੀ ਪੰਜਾਬੀ ਦੇ ਪ੍ਰੋਫੈਸਰ ਦੇ ਤੌਰ ਤੇ ਸੇਵਾ ਮੁਕਤ ਹੋਏ ਨੇ। 2002 ਦੇ ਵਿੱਚ ਉਹ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਚੁਣੇ ਗਏ ਅਤੇ 2008 ਤੱਕ ਇਸ ਅਹੁਦੇ ਤੇ ਰਹਿੰਦਿਆਂ ਉਹਨਾਂ ਨੇ ਪੰਜਾਬੀ ਸਾਹਿਤ ਅਕਾਦਮੀ ਨੂੰ ਸਾਹਿਤ ਸਰਗਰਮੀਆਂ ਦਾ ਗੜ੍ਹ ਬਣਾ ਦਿੱਤਾ ਹੈ। 1913 ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਨਾਮਜ਼ਦ ਕੀਤਾ। 2013 ਦੇ ਵਿੱਚ ਹੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਤੇ ਨਾਮਜ਼ਦ ਕੀਤਾ ਗਿਆ। ਪਾਤਰ ਪਿੰਡ ਵਿੱਚ ਪਲਿਆ, ਪੇਂਡੂ ਵਿਦਿਆਲਿਆਂ ਤੋਂ ਵਿੱਦਿਆ ਪ੍ਰਾਪਤ ਕੀਤੀ। ਲਿਖਤਾਂ ਦੇ ਵਿੱਚ ਪਿੰਡਾਂ ਦੀ ਖੁਸ਼ਬੂ, ਰਿਸ਼ਤਿਆਂ ਦਾ ਨਿੱਘ ਹਮੇਸ਼ਾ ਮਹਿਸੂਸ ਹੁੰਦਾ ਹੈ। ਸੁਰਜੀਤ ਪਾਤਰ ਲਾਤੀਨੀ ਅਮਰੀਕਾ ਦੇ ਕੋਲੰਬੀਆ ਵਿੱਚ ਪੈਂਦੇ ਮੈਦਯਨ ਸ਼ਹਿਰ ਦੇ ਵਿੱਚ ਇੱਕ ਕਵਿਤਾ ਉਤਸਵ ਦੇ ਵਿੱਚ ਸ਼ਿਰਕਤ ਕਰਨ ਗਿਆ ਸੀ। ਉੱਥੇ ਉਸ ਦੀ ਦਾੜ੍ਹੀ ਪਗੜੀ ਦੇਖ ਕੇ ਇੱਕ ਸਪੈਨਿਸ਼ ਬੱਚੇ ਨੇ ਉਸ ਨੂੰ ਜਾਦੂਗਰ ਸਮਝ ਲਿਆ ਸੀ। ਸੋ ਦੋਸਤੋ, ਪੰਜਾਬੀ ਸਾਹਿਤ ਦੇ ਵਿੱਚ ਉਹਨਾਂ ਦਾ ਯੋਗਦਾਨ ਅਟੁੱਟ ਹੈ। ਉਹਨਾਂ ਨੇ ਇੱਕ ਵਾਰ ਮੇਰੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਗੱਲ ਸਾਂਝੀ ਕੀਤੀ ਕਿ ਮੈਂ ਸਵੇਰ ਨੂੰ ਜਦੋਂ ਸੈਰ ਤੇ ਜਾਇਆ ਕਰਦਾ ਸੀ ਤਾਂ ਰਸਤੇ ਦੇ ਵਿੱਚ ਅਦਾਲਤ, ਉਸ ਵੇਲੇ ਜ਼ਿਆਦਾ ਸੰਘਣਾ ਲੁਧਿਆਣਾ ਨਹੀਂ ਸੀ ਔਰ ਬਹੁਤ ਖੁੱਲ੍ਹਾ ਡੁੱਲ੍ਹਾ ਸੀ। ਅਦਾਲਤ ਦੇ ਕੋਲ ਦੀ ਲੰਘ ਕੇ ਮੈਂ ਨਿਕਲ ਜਾਂਦਾ ਤਾਂ ਮੈਂ ਦਰਖਤਾਂ ਵੱਲ ਦੇਖਦਾ, ਦਰਖਤਾਂ ਦੇ ਗਿਰੇ ਹੋਏ ਪੱਤਿਆਂ ਵੱਲ ਦੇਖਦਾ ਕਿ ਇਹ ਦਰਖਤ ਕਿੰਨੀਆਂ ਲੋਕਾਂ ਦੀਆਂ ਗਵਾਹੀਆਂ ਦਿੰਦੇ ਨੇ, ਕਿੰਨੇ ਲੋਕ ਇੱਥੇ ਆਉਂਦੇ ਨੇ।
ਉਹਨਾਂ ਨੇ ਦੱਸਿਆ ਕਿ ਮੈਂ ਉਸ ਵਾਤਾਵਰਣ ਨੂੰ ਵੀ ਆਪਣੀ ਗਜ਼ਲ ਦਾ ਹਿੱਸਾ ਬਣਾਇਆ ਹੈ ਤੇ ਮੈਂ ਉਸ ਨੂੰ ਵੀ ਹਿੱਸਾ ਬਣਾਇਆ ਜਦੋਂ ਪਰਦੇਸਾਂ ਦੇ ਵਿੱਚ ਰੋਜ਼ੀ ਰੋਟੀ ਲਈ ਪੈਸਾ ਕਮਾਉਣ ਇੱਕ ਪੁੱਤ ਚਲਾ ਜਾਂਦਾ ਹੈ, ਤਾਂ ਮਗਰੋਂ ਉਸ ਦੀ ਮਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ, ਤਾਂ ਸਿਵਾਏ ਰੋਣ ਦੇ ਉਸ ਦੇ ਪੱਲੇ ਕੁਝ ਨਹੀਂ ਰਹਿੰਦਾ। ਉਹਨਾਂ ਨੇ ਲਿਖਿਆ ਹੈ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖਾਂ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਜਦੋਂ ਇਹ ਗੱਲ ਉਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ ਇੱਕ ਇੰਟਰਵਿਊ ਦੇ ਦੌਰਾਨ, ਤਾਂ ਸੱਚਮੁੱਚ ਇੱਕ ਪਲ ਵਾਸਤੇ ਪੂਰਾ ਸਟੂਡੀਓ ਖਾਮੋਸ਼ ਹੋ ਗਿਆ ਸੀ। ਇੱਕ ਮਿਲਣਸਾਰ ਨਿੱਘੇ ਸੁਭਾਅ ਦੇ ਮਾਲਕ ਸਨ ਸੁਰਜੀਤ ਪਾਤਰ ਜੀ। ਲੇਕਿਨ 11 ਮਈ 2024 ਦੀ ਉਸ ਤਾਰੀਖ ਨੇ ਇਸ ਮਹਿਬੂਬ ਲੇਖਕ ਨੂੰ ਸਾਡੇ ਕੋਲੋਂ ਹਮੇਸ਼ਾ ਖੋਹ ਲਿਆ। POSU-NAMA ਇਸ ਸ਼ਖਸੀਅਤ ਨੂੰ ਸਮੇਂ-ਸਮੇਂ ਸਿਰ ਯਾਦ ਕਰਦਾ ਰਹੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।